ਸੋ ਮੇਰਾ ਮੌਜੂਦ ਹੈ Shwait Malik ਜੀ। ਮਲਿਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਵਿਸ਼ੇਸ਼ ਮੀਟਿੰਗ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਮੀਟਿੰਗ ਨੂੰ?
ਬਹੁਤ ਅੱਛੀ ਮੀਟਿੰਗ ਹੈ ਜੀ। ਮੋਦੀ ਸਾਹਿਬ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਨੇ ਤੇ ਸਾਰੇ ਹੀ ਬੜੇ ਖੁਸ਼ ਨੇ। ਭਾਜਪਾ ਹੀ ਬੜਾ ਉਤਸ਼ਾਹ ਹੈ। ਭਾਜਪਾ ਦਾ ਭਵਿੱਖ ਬਹੁਤ ਸੁਨਹਿਰਾ ਹੈ punjab ਵਿੱਚ ਔਰ ਆਉਣ ਵਾਲੇ ਸਮੇਂ ਵਿੱਚ ਭਾਜਪਾ ਘਰ ਘਰ ਤੱਕ ਜਾਏਗੀ ਔਰ ਮੋਦੀ ਜੀ ਦੀਆਂ ਜੋ ਜਨ ਸੁਧਾਰ ਯੋਜਨਾਵਾਂ ਹੈ, ਉਹ ਪਹੁੰਚਾਏਗੀ।
ਰਾਣਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕੱਲ ਅੱਜ ਕੱਲ ਜਿਹੜਾ ਰਿਜ਼ਲਟ ਆਊਗਾ ਉਹਦਾ ਜਿਮਨੀ ਚੋਣ ਜਲੰਧਰ ਦਾ?
ਬਹੁਤ ਅੱਛਾ, ਬਹੁਤ ਅੱਛਾ ਮਾਹੌਲ ਹੈ। ਕੱਲ ਅਸੀਂ ਸੀਟ ਜਿੱਤਾਂਗੇ ਜੀ ਅਸੀਂ।
ਕਾਫੀ ਤੁਸੀਂ ਮਿਹਨਤ ਕੀਤੀ ਹੈ, ਪੂਰੀ ਜਿਮਨੀ ਚੋਣ ਜ਼ੋਰ ਲਗਾਇਆ ਸੀ।
ਬਿਲਕੁਲ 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 ਜਿੱਤਾਂਗੇ ਜੀ।
ਕਿਸ ਤਰ੍ਹਾਂ ਪੂਰੀ ਸਰਕਾਰ ਦਰਵਾਜ਼ੇ ਤੱਕ ਜਲੰਧਰ ਬੈਠ ਗਈ, 30 ਚੇਅਰਮੈਨ, 90 ਐਮਐਲਏ, ਕੀ ਭਾਜਪਾ ਦੇ ਉਮੀਦਵਾਰ ਨੂੰ ਜਾਂ ਸ਼ੀਤਲ ਅੰਗੁਰਾਲ ਨੂੰ ਹਰਾਉਣ ਵਾਸਤੇ ਉੱਥੇ ਜਲੰਧਰ ਦਰਵਾਜ਼ੇ ਤੱਕ ਬਹਿ ਗਈ?
ਦੇਖੋ, ਗੱਲ ਹੈ ਕਿ ਇਸ ਵੇਲੇ ਭਾਜਪਾ ਦਾ ਨਾਂ ਸੁਣ ਕੇ ਉਹ ਕੰਬ ਰਹੇ ਨੇ। ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਲੋਕ ਨੇ, ਉਹ ਤਾਂ ਆਪਦੀ ਚੀਫ ਮਿਨਿਸਟਰੀ ਬਚਾ ਰਹੇ ਨੇ ਤੇ ਕਾਂਗਰਸ ਵਾਲੇ ਆਪਦੀਆਂ ਚੀਫ ਮਿਨਿਸਟਰੀਆਂ ਅੱਗੇ ਸੋਚ ਰਹੇ ਨੇ। ਭਾਰਤੀ ਜਨਤਾ ਪਾਰਟੀ ਜਿਹੜੀ ਲੋਕਾਂ ਦੇ ਬਾਰੇ ਸੋਚ ਰਹੀ, ਸੋ ਇਸ ਕਰਕੇ ਲੋਕਾਂ ਦਾ ਜਿਹੜਾ ਧਿਆਨ ਹੈ ਭਾਰਤੀ ਜਨਤਾ ਪਾਰਟੀ ਵੱਲ ਹੈ ਔਰ ਅਸੀਂ ਇਹ ਇਲੈਕਸ਼ਨ ਜਿੱਤਾਂਗੇ।
Punjab ਹਰਿਆਣਾ ਨੇ ਪਰਸੋਂ ਇੱਕ ਫੈਸਲਾ ਦਿੱਤਾ ਆ ਜਨਹਿਤ ਵਾਸਤੇ, ਹਰਿਆਣਾ ਸਰਕਾਰ ਨੂੰ ਤਾਕੀਦ ਕੀਤੀ ਕਿ ਹਫ਼ਤੇ ਅੰਦਰ ਸ਼ੰਭੂ ਬਾਰਡਰ ਇੱਕ ਤਾਂ ਬੈਰੀਕੇਡ ਤੋੜ ਦੇਣ, ਪੂਰਾ ਰਸਤਾ ਖੋਲ੍ਹ। ਜਨਹਿਤ ਫੈਸਲਾ ਕਿਸ ਤਰ੍ਹਾਂ ਦੇਖਦੀ ਭਾਜਪਾ?
ਦੇਖੋ, ਜਨਹਿਤ ਜਿਹੜਾ ਫੈਸਲਾ ਜੁਡੀਸ਼ਰੀ ਦਾ ਹੋਇਆ ਹੈ, ਉਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾਗਾ। ਉਹਨਾਂ ਦਾ ਜੋ ਫੈਸਲਾ ਬੜਾ ਸੋਚ ਸਮਝ ਕੇ ਲਿਆ, ਉਹਨਾਂ ਲੋਕਾਂ ਦੇ ਹਿੱਤ 'ਚ ਲਿਆ। ਉਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਜਨਹਿਤ 'ਚ ਲਿਆ।
ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਵੀ ਜਿਹੜਾ ਨੁਕਸਾਨ ਹੈ ਕਿਸਾਨਾਂ ਦਾ ਉਹ ਪੂਰਾ ਕਰਨਗੇ, ਕੇਂਦਰ ਸਰਕਾਰ ਪੂਰਾ ਕਰੇ।
ਕਿਸਾਨਾਂ ਦਾ ਮਸਲਾ ਇੱਕ ਹੋਰ ਚੀਜ਼ ਹੈਗੀ ਹੈ। ਕਿਸਾਨਾਂ ਦੇ ਮਸਲੇ ਤੇ ਕੇਂਦਰ ਦੇ ਨਾਲ ਬੜੀ ਬੜੀ ਵਾਰੀ ਗੱਲਬਾਤ ਹੋ ਚੁੱਕੀ ਹੈ ਔਰ ਗੱਲਬਾਤ ਚੱਲ ਰਹੀ ਹੈ ਔਰ ਕਿਸਾਨ ਸਾਡੇ ਹੀ ਭਰਾ ਨੇ, ਅਸੀਂ ਵੀ ਕਿਸਾਨ ਹਾਂ। ਕਿਸਾਨਾਂ ਦੇ ਮਸਲੇ ਹੱਲ ਕਰਾਂਗੇ, ਲੇਕਿਨ ਅਕ੍ਰੋਸ ਦੀ ਟੇਬਲ ਬੈਠ ਕੇ ਹੋਵਾਂਗੇ, ਨਾ ਕਿ
ਜਨਤਕ ਸਬੂਤ ਦੇਣ ਵਾਸਤੇ ਗੱਲ ਕੀਤੀ ਸੀ ਅੰਗੁਰਾਲ ਨੇ ਤੇ ਸੀਐਮ ਮਾਨ ਸਾਹਿਬ ਨਹੀਂ ਪਹੁੰਚੇ, ਨਾ ਹੀ ਕਿ ਉਹਨਾਂ ਦਾ ਨੁਮਾਇੰਦਾ ਪਹੁੰਚਿਆ। ਕਿਸ ਤਰ੍ਹਾਂ ਦੇਖਦੇ ਹੋ ਤੁਹਾਨੂੰ?
ਦੇਖੋ, ਉਹ ਚੀਜ਼ਾਂ ਜਿਹੜੀਆਂ ਨੇ, ਹੁਣ ਤੁਹਾਨੂੰ ਪਤਾ ਹੈ ਕਿ ਮਾਨ ਸਾਹਿਬ ਜਿਹੜੇ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਇਸ ਵੇਲੇ ਲੋਕਾਂ ਦਾ ਜਿਹੜਾ ਟਰਸਟ ਉਹ ਸ਼ੈਟਰ ਹੋ ਚੁੱਕਾ ਹੈ। ਉਹ ਇਸ ਕਰਕੇ ਆਪਣੀ ਪਾਰਟੀ ਨੂੰ ਸੰਭਾਲਣ ਦੇ ਚੱਕਰ 'ਚ ਲੱਗੇ ਹੋਏ ਨੇ। ਮੈਂ ਪਹਿਲਾਂ ਕਿਹਾ ਵੀ ਸਾਡਾ ਜਿਹੜਾ ਕੰਮ ਹੈ ਭਾਰਤੀ ਜਨਤਾ ਪਾਰਟੀ ਦਾ, ਅਸੀਂ punjab ਦੇ ਲੋਕਾਂ ਬਾਰੇ ਸੋਚ ਰਹੇ ਹਾਂ।
ਸੋ ਇਹ ਸਨ ਪੂਰਵ ਸਾਂਸਦ ਅਤੇ Rana Sodhi ਜੀ ਨੇ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਲੁਧਿਆਣਾ ਇਸ ਕਾਰਜਕਾਰਨੀ ਦੀ ਬੈਠਕ ਵਿੱਚ ਹੈ, ਕਿਤੇ ਨਾ ਕਿਤੇ ਜਿੱਥੇ ਭਾਜਪਾ ਦੇ ਉਮੀਦਵਾਰ ਜਿਮਨੀ ਚੋਣ ਜਲੰਧਰ ਵਾਸਤੇ ਜਿੱਤ ਦਾ ਦਾਅਵਾ ਕੀਤਾ, ਉੱਥੇ ਕਿਤੇ ਨਾ ਕਿਤੇ ਜਿਹੜੀ Punjab ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਅੰਦਰ ਬਾਰਡਰ ਖੋਲ੍ਹਣ ਦੀ ਗੱਲ ਕੀਤੀ, ਕਿਤੇ ਜੁਡੀਸ਼ੀਅਲ ਜਿਹੜਾ ਫੈਸਲਾ ਵੀ welcome ਕੀਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।